ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਠਾਕ ਹੋਣਗੇ, ਸਾਰਿਆਂ ਦੇ ਪਸ਼ੂ ਠੀਕ ਠਾਕ ਹੋਣਗੇ। ਅੱਜ ਆਪਾਂ Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਵੀਡੀਓ ਲੈ ਕੇ ਆਏ ਹਾਂ। ਵੀਡੀਓ ਦੇ ਵਿੱਚ ਟੋਟਲ 16-17 ਨਗ ਹੋਣਗੇ ਤੇ 6 ਨਗ ਆਪਣੇ ਕੋਲੇ ਕੱਲ੍ਹ ਨੂੰ ਹੋਰ ਆ ਜਾਣਗੀਆਂ। 18 ਤਰੀਕ ਨੂੰ ਆਪਾਂ ਨੂੰ ਜਦੋਂ ਮਰਜ਼ੀ ਤੁਸੀਂ ਫੋਨ ਕਰਕੇ ਆ ਸਕਦੇ ਹੋ, 18, 19, 20, ਜਦ ਮਰਜ਼ੀ ਡੇਲੀ ਆਪਣੇ ਫਾਰਮ ਤੇ 20 ਤੋਂ 22 ਨਗ ਸੇਲ ਵਾਸਤੇ ਅਵੇਲੇਬਲ ਮਿਲਣਗੇ। ਬਰੀਡ ਦੇ ਵਿੱਚ ਬੱਸੀਆਂ ਮਿਲਣਗੀਆਂ, ਪਹਿਲਾ ਦੂਜਾ ਸੂਆ, ਮਿਲਕ ਕਪੈਸਿਟੀ 20 ਲੀਟਰ ਤੋਂ ਲੈ ਕੇ 30, 35, 40 ਲੀਟਰ ਤੱਕ ਦੀ ਮਿਲੂਗੀ। ਕ੍ਰੋਸ ਅੰਗ ਦੇ ਵਿੱਚ ਵੀ ਵਹਿੜਾਂ ਮਿਲਣਗੀਆਂ, ਜਰਸੀ ਕ੍ਰੋਸ, ਸਾਹੀਵਾਲ ਕ੍ਰੋਸ ਤੇ ਜਰਸੀ ਪੰਜਾਬ ਵਾਲੀਆਂ ਮਿਲਣਗੀਆਂ। ਸੋ ਟੋਟਲ ਆਪਣੇ ਫਾਰਮ ਤੇ 22 ਤੋਂ 23 ਨਗ ਹੋਣਗੇ। ਕੱਲ੍ਹ ਨੂੰ 6 ਵਹਿੜਾਂ ਨੇ ਹੋਰ ਆ ਜਾਣਾਗਾ। ਹੁਣ ਸਕਰੀਨ ਦੇ ਸਾਹਮਣੇ ਜਿਹੜੀਆਂ ਨੇ ਇਹ 17 ਵਹਿੜਾਂ ਇਸ ਟਾਈਮ ਸਕਰੀਨ ਦੇ ਸਾਹਮਣੇ ਨੇ। ਸੋ ਜ਼ਿਆਦਾ ਨਗ ਤੋਰ ਕੇ ਨਹੀਂ ਦਿਖਾਵਾਂਗੇ। ਵੀਡੀਓ ਦਾ ਮਕਸਦ ਇਹ ਹੁੰਦਾਗਾ ਕਿ ਆਪਾਂ ਤੁਹਾਨੂੰ ਇਹ ਦੱਸਣਾਗਾ ਵੀ ਆਪਣੇ Sidhu Dairy Farm Kalala ਤੇ ਨਵਾਂ ਲੋਟ ਆ ਗਿਆ। ਨਵੇਂ ਲੋਟ ਦੇ ਵਿੱਚ ਤੁਹਾਨੂੰ 22 ਨਗ ਸੇਲ ਵਾਸਤੇ ਹਾਜ਼ਰ ਮਿਲਣਗੇ। ਦੁੱਧ ਦੀ ਕਪੈਸਿਟੀ 20 ਲੀਟਰ ਤੋਂ ਲੈ ਕੇ 35-40 ਲੀਟਰ ਤੱਕ ਦੀ ਰਹੂਗੀ। ਬਰੀਡ ਦੇ ਵਿੱਚ ਬੱਸੀਆਂ ਮਿਲਣਗੀਆਂ, ਪਹਿਲਾ ਦੂਜਾ ਸੂਆ, ਤਾਜ਼ੀਆਂ ਸੂਈਆਂ ਬੱਸੀਆਂ ਮਿਲਣਗੀਆਂ। ਤੇ ਹੁਣ ਆਪਾਂ ਨਵੀਂ ਗੱਲ ਇੱਕ ਐਡ ਕਰ ਦਈਏ, ਆਪਣੇ ਕੋਲੇ ਮੱਝਾਂ ਵੀ ਆਇਆ ਕਰਨਗੀਆਂ। ਬਹੁਤ ਮੇਰੇ ਵੀਰਾਂ ਦਾ ਫੋਨ ਆਇਆ ਵੀ ਆਪਾਂ ਨੂੰ ਚੰਗੀ ਮੱਝ ਚਾਹੀਦੀ ਆ ਜਾਂ ਚੰਗੀ ਪਹਿਲਣ ਝੋਟੀ ਚਾਹੀਦੀ ਆ, ਜਿਹੜੀ ਮੰਨ ਕੇ ਚਲੋ 13-14 ਲੀਟਰ ਤੋਂ ਬਾਹਰ ਵਾਲੀਆਂ ਪਸ਼ੂ ਹੋਇਆ ਕਰਨਗੀਆਂ ਆਪਣੇ ਤੋਂ। ਸੋ ਮੱਝਾਂ ਵਾਲੇ ਵੀਰ ਬਹੁਤ ਦਾ ਫੋਨ ਆਉਂਦਾ ਸੀ, ਉਹਨਾਂ ਦੀ ਡਿਮਾਂਡ ਪੂਰੀ ਕਰਾਂਗੇ। ਚੰਗੀਆਂ ਝੋਟੀਆਂ ਪਹਿਲਾ ਦੂਜਾ ਸੂਆ 14 ਪਲੱਸ ਵਾਲੀਆਂ ਆਪਣੇ ਫਾਰਮ ਤੋਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਜਲਦ ਆਪਾਂ ਵੀਡੀਓ ਸਾਰੀਆਂ ਦੀ ਇਕੱਠੀ ਲੈ ਕੇ ਆਵਾਂਗੇ। ਦੇਖ ਸਕਦੇ ਹੋ ਬੱਚੇ ਤਾਜ਼ੇ ਸੂਏ ਜਿਹੜੇ ਨੇ, 7 ਨਗ ਤਾਂ ਤਾਜ਼ੇ ਸੂਏ ਅੱਜ ਨੇ ਆਪਣੇ ਫਾਰਮ ਤੇ। ਤੇ ਮੰਨ ਕੇ ਚੱਲੋ ਵੀ ਕੱਲ੍ਹ ਨੂੰ ਪਰਸੋਂ, ਕੱਲ੍ਹ ਨੂੰ 6 ਹੋਰ ਆ ਜਾਣਗੀਆਂ, ਜਿਹਦੇ ਵਿੱਚ 3 ਵਹਿੜਾਂ ਸੂਈਆਂ ਹੋਈਆਂ, 3 ਸੂਣ ਵਾਲੀਆਂ ਨੇ। ਤਾਂ ਤੁਹਾਨੂੰ 10-11 ਨਗ ਤਾਜ਼ੇ ਸੂਏ ਮਿਲਣਗੇ ਤੇ ਟੋਟਲ 22-23 ਨਗ ਆਪਣੇ ਫਾਰਮ ਤੇ ਤੁਹਾਨੂੰ ਸੇਲ ਵਾਸਤੇ ਅਵੇਲੇਬਲ ਮਿਲਣਗੇ। ਜਦ ਮਰਜ਼ੀ ਤੁਸੀਂ ਫੋਨ ਕਰਕੇ ਆ ਸਕਦੇ ਹੋ। ਸਾਰਾ ਫਾਰਮ ਆਪਣਾ ਗਾਈਆਂ ਨਾਲ ਭਰਿਆ ਹੋਇਆ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਪਸ਼ੂ ਖਰੀਦ ਵੀ ਸਕਦੇ ਹੋ ਤੇ ਪਸ਼ੂ ਵੇਚ ਵੀ ਸਕਦੇ ਹੋ। 94782 63916, 98784 48264, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਨੇੜੇ ਆਪਣੇ ਮਹਿਲ ਕਲਾਂ ਰਹਿ ਜਾਂਦਾਗਾ, ਸਹਿਜੜਾ, ਰੈਸਰ, ਚੌਹਾਨਕੇ, ਚੰਨਣਵਾਲ, ਇਹਨਾਂ ਪਿੰਡਾਂ ਦੇ ਕੋਲੇ ਆਪਣਾ ਕਲਾਲਾ ਪਿੰਡ ਰਹਿ ਜਾਂਦਾਗਾ। ਜਦ ਮਰਜ਼ੀ ਆਪਣੇ ਫਾਰਮ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। 20 ਤੋਂ ਪਲੱਸ ਨਗ ਮਿਲਿਆ ਕਰਨਗੇ ਤੇ ਤਾਜ਼ੀਆਂ ਸੂਈਆਂ ਮੱਝਾਂ ਵੀ ਮਿਲਿਆ ਕਰਨਗੀਆਂ। ਜਲਦ ਆਪਾਂ ਕੱਲੀ ਮੱਝਾਂ ਦੀ ਵੀਡੀਓ ਲੈ ਕੇ ਕਵਰ ਕਰਾਂਗੇ, ਜਲਦ ਤੁਹਾਡੇ ਆਪਣੇ ਚੈਨਲ ਤੇ ਅਪਲੋਡ ਕਰਾਂਗੇ। ਸੋ ਲਾਸਟ ਤੱਕ ਵੀਡੀਓ ਦੇ ਬਣੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਸੋ ਇੱਧਰ ਜਿਹੜੀਆਂ ਵਹਿੜਾਂ ਸਾਰੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ, ਸਾਰੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ। ਆਪਾਂ ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ, ਪਹਿਲਣ ਬੱਸੀ ਤੋਂ, ਇੱਧਰਲੇ ਸਾਈਡ ਤੋਂ। ਖੋਲ ਪੁੱਤ ਬੱਸੀ, ਤੋਰ ਕੇ ਦਿਖਾ ਮਾੜੀ ਇੱਧਰੋਂ। ਪਹਿਲਾ ਸੂਆ ਆ, ਤੁਸੀਂ ਦੰਦ ਚੈੱਕ ਕਰ ਸਕਦੇ ਹੋ, ਦੋ ਦੰਦ ਬੱਛੀ ਆ। ਪਹਿਲਾ ਸੂਆ, ਦੰਦ ਤੁਹਾਨੂੰ ਚੈੱਕ ਕਰਾਣੇ, ਖੀਰੀ ਤੋਂ ਹਜੇ ਦੋ ਦੰਦ ਹੋਈ ਆ, ਹਜੇ 10 ਦਿਨ ਸੂਣ ਨੂੰ ਬਾਕੀ ਨੇ। ਹਾਈਟ ਲੈਂਥ ਫੁੱਲ ਆ, ਫੁੱਲ ਬਰੀਡ ਆ। ਇੱਥੋਂ ਤੁਸੀਂ ਬਰੀਡ ਚੈੱਕ ਕਰ ਸਕਦੇ ਹੋ ਬੱਛੀ ਦੀ।
ਹਾਈਟ ਲੈਂਥ ਫੁੱਲ ਆ। ਖੋਲ ਪੁੱਤ ਪਹਿਲੇ ਨੰਬਰ ਵਾਲੀ ਬੱਛੀ। ਸੋ 2 ਨੰਬਰ ਵਾਲੀ ਵੀ ਪਹਿਲਣ ਬੱਛੀ ਆ। ਸੋ ਦੇਖੋ, 1 ਨੰਬਰ ਵਾਲੀ ਬੱਛੀ ਲੈ ਜਾ ਪੁੱਤ ਨੂੰ। ਹਾਈਟ ਲੈਂਥ ਤੁਸੀਂ ਇੱਥੋਂ ਦੇਖ ਸਕਦੇ ਹੋ ਬੱਛੀ ਦੀ, ਫੁੱਲ ਹਾਈਟ ਲੈਂਥ ਆ ਜਿਹਨੂੰ ਕਹਿੰਦੇ ਆ। ਹਜੇ 10 ਦਿਨ ਸੂਣ ਚ ਬਾਕੀ ਨੇ, ਸੋਹਣੀ ਇਹਨੇ ਤਿਆਰੀ ਕਰਨੀ ਆ। ਮਾਂ ਦਾ ਰਿਕਾਰਡ ਵੀ ਚੰਗਾ, ਇੱਥੋਂ ਤੁਸੀਂ ਹਾਈਟ ਲੈਂਥ ਦਾ ਅੰਦਾਜ਼ਾ ਲਾ ਸਕਦੇ ਹੋ। ਕੱਲਾ ਕੱਲਾ ਨਿਖੜਵਾਂ ਥਣ ਆ। ਸੋ ਫੁੱਲ ਬਰੀਡ ਦੇ ਵਿੱਚ ਬੱਛੀ ਆ ਗਈ 1 ਨੰਬਰ ਤੇ, ਦੋ ਦੰਦ ਬੱਛੀ, ਹਜੇ ਇਹ ਖੀਰੀ ਤੋਂ ਦੋ ਦੰਦ ਹੋਈ ਆ, ਫੁੱਲ ਹਾਈਟ ਲੈਂਥ ਦੇ ਵਿੱਚ ਆ ਗਈ। ਪਹਿਲਾ ਸੂਆ ਬੱਛੀ ਤੁਹਾਨੂੰ ਦਿਖਾ ਚੁੱਕੇ ਆਪਾਂ ਪਹਿਲੇ ਨੰਬਰ ਤੇ। ਸੋ ਅੱਗੇ ਇਹ ਵੀ ਪਹਿਲਣ ਬੱਛੀ ਆ, ਜ਼ਿਆਦਾ ਨਗ ਤੋਰ ਕੇ ਨਹੀਂ ਦਿਖਾਵਾਂਗੇ। ਇਹ ਵੀ ਪਹਿਲਣ ਬੱਛੀ ਆ, ਇਹ ਵੀ ਦੰਦਾਂ ਦੇ ਵਿੱਚ ਹੀ ਆ। ਸੋ ਇਹਦੇ ਸੂਣ 'ਚ ਇਹਦੇ ਵੀ ਕੁਝ ਕੁ ਦਿਨ ਬਾਕੀ ਨੇ, ਇਹ ਵੀ ਪਹਿਲਾ ਸੂਆ। ਕੋਈ ਮੇਰਾ ਵੀਰ ਜੋੜਾ ਪਾਉਣਾ ਚਾਹੁੰਦਾ ਹੈ, ਫੁੱਲ ਮਾਣ ਤਾਣ ਕੀਤਾ ਜਾਊਗਾ। ਤੇ ਅੱਗੇ ਆ ਗਈ ਬੱਛੀ ਕ੍ਰਾਸ ਦੇ ਵਿੱਚ। ਇਹ ਕ੍ਰਾਸ ਪਣ ਦੇ ਵਿੱਚ ਬੱਛੀ ਆ ਗਈ। ਪਹਿਲਣ ਨੇ ਇਹਨੇ 23-24 ਕਿਲੋ ਦੁੱਧ ਦਿੱਤਾ। ਥਣ ਦੇਖੋ ਤੁਸੀਂ, ਬਹਿ ਜਾ ਪੁੱਤ ਥੱਲੇ ਬਹਿ ਜਾ, ਪਹਿਲਾਂ ਠੰਡੀ ਦਿਖਾ ਦੇ ਕਿੰਨੀ ਕਾ, ਫਿਰ ਤੋਰੀਂ। ਕੱਲਾ ਕੱਲਾ ਨਿਖੜਵਾਂ ਥਣ ਆ, ਪੀੜ੍ਹੀ ਦੇ ਪਾਵੇ ਟਾਈਪ ਆਪਾਂ ਕਹਿ ਦਿੰਨੇ ਆ। ਦੁੱਧ ਵੀ ਇਹਦਾ ਚੰਗਾ ਹੋਊ ਤੇ ਫੈਂਟ ਵੀ ਚੰਗੀ ਹੋਊ। ਦੇਖੋ ਇੱਥੋਂ ਥਣ, ਕੱਲਾ ਕੱਲਾ ਨਿਖੜਵਾਂ ਥਣ ਆ, ਵਿੱਥੀ ਤੇ ਥਣ ਆ ਪੂਰਾ। ਬਹਿ ਜਾ ਪੁੱਤ, ਜਿਹੜੇ ਮਰਜ਼ੀ ਪਾਸੇ ਬਹਿ ਜਾ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਆ ਜਿਹਨੂੰ ਆਪਾਂ ਕਹਿੰਦੇ ਆ। 3 ਨੰਬਰ ਤੇ ਆ ਗਈ ਕ੍ਰਾਸ ਦੇ ਵਿੱਚ, ਗਰਮੀਆਂ ਦਾ ਤੋਹਫਾ ਹੀ ਆ। ਖੋਲ ਪੁੱਤ, ਇੱਕ ਵਾਰੀ ਤੋਰ ਦੇ ਉਧਰ ਨੂੰ। ਸੋ ਦੇਖੋ ਇੱਥੋਂ ਹਵਾਨਾ ਤੁਸੀਂ ਦੇਖੋ ਕਿੰਨਾ ਸੋਹਣਾ ਤਿਆਰ ਕੀਤਾ ਹੋਇਆ, ਪੂਰੀ ਵਿੱਥੀ ਤੇ ਥਣ ਨੇ, ਕੱਲਾ ਕੱਲਾ ਨਿਖੜਵਾਂ ਥਣ ਆ। ਮੋੜ ਲਾ, ਮੋੜ ਲਾ। ਸੋ ਇੱਥੋਂ ਰੋਕ ਲਾ ਪੁੱਤ, ਰੋਕ ਲਾ ਮਾੜੇ ਇੱਥੇ। ਸੋ ਇੱਥੋਂ ਤੁਹਾਨੂੰ ਦੇਖੋ, ਇੱਥੋਂ ਫੇਰ ਦੇ ਹੱਥ ਪੁੱਤ, ਜਿੱਥੇ ਮਰਜ਼ੀ ਖੜਾ ਕੇ ਚੋ ਲਿਓ ਤੁਸੀਂ, ਫੇਰ ਦੇ ਹੱਥ। ਦੇਖੋ ਆਹ ਚੀਜ਼ ਆ, ਠੰਡੀ ਸੀਲ ਤਾਂ ਬਰਫ਼ ਦੀ ਛਿੱਲੀ ਆ, ਗਰਮੀਆਂ ਦਾ ਤੋਹਫਾ ਹੀ ਆ। ਇਹਨੇ ਦੁੱਧ ਵੀ ਚੰਗਾ ਕੱਢਣਾ ਤੇ ਇਹਦੀ ਫੈਂਟ ਵੀ ਚੰਗੀ ਹੋਣੀ ਆ। ਦੇਖੋ ਇੱਥੋਂ ਤੁਸੀਂ ਹਾਈਟ ਲੈਂਥ ਦੇਖ ਸਕਦੇ ਹੋ। ਮੋੜ ਲਾ ਉਧਰ ਨੂੰ ਪੁੱਤ, ਲੈ ਚੱਲ। ਸੋ ਇਹ 3 ਨੰਬਰ ਤੇ ਬੱਛੀ ਦਿਖਾ ਦੀ ਤੁਹਾਨੂੰ ਕ੍ਰਾਸ ਦੇ ਵਿੱਚ। ਦੁੱਧ ਤੁਸੀਂ ਚਾਹੇ 24 ਮੰਨ ਕੇ ਲੈ ਲਓ, ਚਾਹੇ 25। ਪਹਿਲਾਂ ਇਹਨੇ 22-23 ਕਿਲੋ ਦੁੱਧ ਦਿੱਤਾ ਪਲੂਣ ਨੇ। ਸੋ ਹਜੇ ਇਹ 6 ਦੰਦ ਬੱਛੀ ਆ, ਕੰਨੀਆਂ ਖੜੀਆਂ ਨੇ ਇਹਦੀਆਂ, ਕੋਈ ਮੇਰਾ ਵੀਰ ਆ ਕੇ ਚੈੱਕ ਕਰ ਸਕਦਾ। 6 ਦੰਦ ਆ, ਕੰਨੀਆਂ ਖੜੀਆਂ ਨੇ। 4 ਨੰਬਰ ਤੇ ਬੱਛੀ ਇਹ ਥੋੜ੍ਹੀ ਕੱਚੀ ਆ, ਇਹ 10-12 ਦਿਨ ਲੈਂਦੀ ਆ ਵੀ ਕ੍ਰਾਸ ਬਣ ਦੇ ਵਿੱਚ 18 17 18 ਕਿਲੋ ਦੁੱਧ ਦਿੱਤਾ। ਕਈ ਵਾਰ ਮੇਰਾ ਵੀਰ ਹੁੰਦਾ ਕਿ ਆਪਾਂ ਨੂੰ ਵੀ 17 18 ਕਿਲੋ ਵਾਲੀ ਚਾਹੀਦੀ ਆ, ਤਾਂ ਭਾਅ ਵੀ ਇਹਦਾ ਠੀਕ ਆ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ, ਕ੍ਰੋਸਾਂ ਦਾ ਜੋੜਾ ਦੇ ਦਾਂਗੇ। ਇਹ ਹਜੇ ਕੁਝ ਕੁ ਦਿਨ ਸੂਣ ਨੂੰ ਲੈਂਦੀ ਆ, 10-12 ਦਿਨ। ਸੋ ਥਣ ਥੂਣੇ ਦਾ ਵੀ ਚੰਗਾ, ਹਵਾਨੇ ਤੇ ਤੁਸੀਂ ਵੇਂਜ ਦੇ ਸਕਦੇ ਹੋ, ਮਿਲਕ ਵੇਨ ਸੋਹਣੀ ਆ। ਸੋ ਅੱਗੇ ਜਰਸੀ, ਇਹ ਤਾਜੀ ਸੂਈ ਹੋਈ ਆ। ਇਹ ਜਰਸੀ ਮਗਰ ਵੱਛੀ ਆ ਇਹਦੇ, ਤਾਜੀ ਸੂਈ ਹੋਈ ਜਰਸੀ ਆ, ਦੂਜਾ ਸੂਆ ਸੂਈ ਹੋਈ ਆ। ਸੋ ਇੱਧਰ ਲਾਸਟ ਤੇ ਆ ਗਈ ਜਰਸੀ। ਬਰੀਡ ਚੈੱਕ ਕਰੋ ਤੁਸੀਂ ਵੱਛੀ ਦੀ। ਅੱਜ ਜਿਹੜੀ ਵੀਡੀਓ ਬਣਾ ਰਹੇ ਆ ਆਪਾਂ 16 ਤਰੀਕ ਨੂੰ ਵੀਡੀਓ ਬਣਾ ਰਹੇ ਆ, 16 ਤਰੀਕ ਨੂੰ ਵੀਡੀਓ ਬਣਾ ਰਹੇ ਆ, ਸ਼ਾਮ ਦੇ ਟਾਈਮ 4:30 ਵਜੇ ਦਾ ਟਾਈਮ ਆ। ਤੁਸੀਂ ਇੱਥੋਂ ਦੇਖਿਓ ਹਵਾਨਾ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ। ਹਾਈਟ ਲੈਂਥ ਦੇਖ ਸਕਦੇ ਹੋ ਤੁਸੀਂ ਬੱਛੀ, ਫੁੱਲ ਬਰੀਡ ਦੇ ਵਿੱਚ ਵੱਛੀ ਆ ਤੇ ਮਗਰ ਇਹਦੇ ਵੱਛੀ ਆ। ਸੋ ਆਹ ਵੱਛੀ ਆ ਮਗਰ ਇਹਦੇ ਵੱਛੀ ਆ ਗਈ, ਪਿੱਛੇ ਵੱਛੀ ਆ। ਲੈ ਚੱਲ ਪੁੱਤ ਉਧਰ ਨੂੰ। ਸੋ ਇੱਥੋਂ ਹਾਈਟ ਲੈਂਥ ਦੇਖ ਸਕਦੇ ਹੋ, ਪਿਓਰ ਪੰਜਾਬ ਵਾਲੀ ਜਰਸੀ ਆ। ਪਹਿਲੇ ਸੂਏ ਦੁੱਧ ਇਹਨੇ 22-23 ਲੀਟਰ ਦਿੱਤਾ। ਤੁਸੀਂ ਚਾਹੇ 25 ਮੰਨ ਕੇ ਲੈ ਲਿਓ, ਚਾਹੇ 26 ਮੰਨ ਕੇ ਲੈ ਲਿਓ, ਦੁੱਧ ਤੁਹਾਡੀ ਸੇਵਾ ਦਾ। ਬਾਕੀ ਬਰੀਡ ਚੈੱਕ ਕਰਿਓ ਤੁਸੀਂ, ਤੁਹਾਨੂੰ ਫੇਸ ਕੁਆਲਿਟੀ ਵਗੈਰਾ ਦਿਖਾ ਦਿੰਦੇ ਆ। ਆਪਾਂ 4:30 ਵਜੇ ਸ਼ਾਮ ਨੂੰ ਵੀਡੀਓ ਬਣਾ ਰਹੇ ਆ। ਸੋ ਇੱਥੋਂ ਦੇਖੋ ਅੱਗੇ ਪਿੱਛੇ ਦਾ ਹਵਾਨਾ ਗਾ, ਮਿਲਕ ਵੇਨ ਬਹੁਤ ਸਟਰੋਂਗ ਆ ਹਵਾਨੇ ਤੇ, ਨਾੜਾਂ ਬਹੁਤ ਚੰਗੀਆਂ ਉੱਭਰੀਆਂ ਹੋਈਆਂ ਨੇ।
ਸੋ ਇੱਥੋਂ ਫੇਸ ਕੁਆਲਿਟੀ ਚੈੱਕ ਕਰਾ ਸਕਦੇ ਹੋ। ਸੋ ਦੇਖੋ ਬੱਸੀ ਦੀ ਬਰੀਡ। ਸੋ ਇੱਥੋਂ ਦੇਖ ਸਕਦੇ ਹੋ ਬੱਸੀ ਦੀ ਬਰੀਡ, ਫੇਸ ਕੁਆਲਿਟੀ, ਮੋਟੀ ਅੱਖ, ਮੱਥੇ ਟੋਆ, ਛੋਟਾ ਕੰਨ, ਬਾਕੀ ਹਵਾਨੇ ਤੇ ਬੇਂਜ ਬੂੰਜ ਬਹੁਤ ਚੰਗੀਆਂ ਨੇ। ਸੋ ਇੱਧਰ ਪਹਿਲੇ ਨੰਬਰ ਤੇ ਬੱਚੀ ਕ੍ਰਾਸ ਦੇ ਵਿੱਚ ਆ ਗਈ ਦੂਸਰੀ ਸਾਈਡ, ਹਜੇ ਕੁਝ ਕੁ ਦਿਨਾਂ ਦੇ ਸੂਣ ਚ ਬਾਕੀ ਹੈ। ਦੁੱਧ ਇਹਨੇ ਵੀ 23-24 ਕਿਲੋ ਦਿੱਤਾ ਹੋਇਆ। ਤੁਸੀਂ ਚਾਹੇ ਇਹਨੂੰ 2 ਲੀਟਰ ਘੱਟ ਮੰਨ ਕੇ ਲੈ ਲਓ, ਪਰ ਬੈੱਡ ਬਹੁਤ ਵੱਡਾ, ਹਜੇ ਕੱਚੀ ਆ 10-12 ਦਿਨ ਦੀ। ਕ੍ਰਾਸ ਦੇ ਵਿੱਚ ਆ ਗਈ। ਥਣ ਕੱਲਾ ਕੱਲਾ ਨਿਖੜਵਾ ਤੁਸੀਂ ਦੇਖ ਸਕਦੇ ਹੋ, ਥਣ ਦੂਰ ਬਿੱਥੀ ਬਿੱਥੀ ਤੇ, ਹਜੇ ਦਿਨ 10-12 ਸੂਣ ਨੂੰ ਲੈਂਦੀ ਆ। ਕ੍ਰਾਸ ਦੇ ਵਿੱਚ ਆ ਗਈ ਪਹਿਲੇ ਨੰਬਰ ਤੇ। ਸੋ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਲੇਵੇ ਦੀਆਂ ਹਜੇ। ਸੋ ਭਾਅ ਵੀ ਠੀਕ ਹੈ, ਹਜੇ ਕੱਚੀ ਆ। ਸੋ ਅੱਗੇ ਆ ਗਈ ਬੱਚੀ ਆ ਤੋਰ ਪੁੱਤ, ਇਹ ਤਾਜੀ ਸੂਈ ਹੋਈ ਆ, ਇਹਦੇ ਥੱਲੇ 17-18 ਕਿਲੋ ਬੋਲੀ ਹੁਣ ਰੈਡੀ ਆ। ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ ਇਹਨੂੰ। 5-6 ਦਿਨ ਸੂਈ ਨੂੰ ਹੋ ਗਏ, 17-18 ਕਿਲੋ ਤੋਂ ਖਾਲੀ ਹੋਈ ਆ। ਦੁੱਧ ਨੇ 22-23 ਲੀਟਰ ਖੁੱਲਾ ਪਾ ਦੇਣਾ। ਹਵਾਨਾ ਹਮੂਨਾ ਤੁਸੀਂ ਦੇਖਿਓ, ਹੱਥੀ ਚਵਾਈ ਵਾਲਾ ਸੋਹਣਾ ਥਣ। ਉਧਰ ਲੈ ਚੱਲ। ਇੱਥੋਂ ਦੀ ਹਾਈਟ ਲੈਂਥ ਦੇ ਸਕਦੇ ਹੋ, ਹਾਈਟ ਲੈਂਥ ਸੋਹਣੀ ਆ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆ। 4:30 ਵਜੇ ਆਪਾਂ ਵੀਡੀਓ ਬਣਾ ਰਹੇ ਹਾਂ ਸ਼ਾਮ ਨੂੰ 16 ਤਰੀਕ ਨੂੰ। ਦੇਖੋ ਇੱਥੋਂ ਲੈ ਚੱਲ ਪੁੱਤ, ਲੈ ਚੱਲ। ਹਾਈਟ ਲੈਂਥ ਦੇ ਦਿਓ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਸੋਹਣਾ ਥਣ ਆ। ਇਹ ਉਧਰੋਂ 2 ਨੰਬਰ ਤੇ ਆ ਗਈ, ਦੂਸਰੀ ਸਾਈਡ ਤੋਂ 2 ਨੰਬਰ ਤੇ ਆ ਗਈ। ਹਵਾਨੇ ਤੇ ਬੇਣ 'ਚ ਦੇਖੋ ਤੁਸੀਂ, ਦੁੱਧ ਇਹਨੇ 22-23 ਲੀਟਰ ਤੋਂ ਬਾਹਰ ਦੇ ਦੇਣਾਗਾ, ਕਿਉਂਕਿ ਹਵਾਨਾ ਬਹੁਤ ਸੋਹਣਾ ਗਾ ਇਹਦਾ, ਕੱਟ ਵਾਲਾ ਹਵਾਨਾ ਗਾ। ਬਰੀਡ ਦੇ ਵਿੱਚ ਬੱਸੀ ਆ ਗਈ 2 ਨੰਬਰ ਤੇ। ਦੇਖੋ ਹਾਈਟ ਲੈਂਥ ਫੁੱਲ ਆ। ਬਾਕੀ ਹੁਣ 3 ਨੰਬਰ ਵਾਲੀ ਬੱਚੀ ਤੋਰ ਪੁੱਤ। ਇੱਧਰੋਂ 3 ਨੰਬਰ ਵਾਲੀ ਬੱਚੀ ਤੋਰਦੇ ਆ, ਤੁਸੀਂ ਬਰੀਡ ਚੈੱਕ ਕਰਿਓ। ਕੱਟ ਵਾਲਾ ਹਵਾਨਾ ਗਾ, ਹੱਥੀ ਚਵਾਈ ਵਾਲਾ ਥਣ ਵੀ ਆ, ਚੋ ਚਾਹੇ ਤੁਸੀਂ ਮਸ਼ੀਨ ਤੇ ਲਿਓ। ਦੁੱਧ 30 ਕਿਲੋ ਖੁੱਲਾ ਦੇਣਾ ਇਹਨੇ। ਇਹ ਕੱਲ ਦੀ ਸੂਈ ਹੋਈ ਆ, ਮਗਰ ਇਹਦੇ ਮੇਲ ਕਾਫ ਆ। ਦੇਖੋ ਬੱਚੀ, ਹਾਈਟ ਲੈਂਥ ਦੇਖੋ ਤੇ ਹਵਾਨਾ ਦੇਖੋ, ਥਣ ਵੀ ਹੱਥੀ ਚਵਾਈ ਵਾਲਾ ਸੋਹਣਾ ਦੇਖੋ, ਕੱਲਾ ਕੱਲਾ ਨਿਖੜਵਾ ਥਣ ਆ। ਇੱਧਰ ਚੈੱਕ ਕਰਾ ਦੇ ਫੇਸ ਕੁਆਲਿਟੀ, ਛੱਡ ਦੇ ਪੁੱਤ। ਦੇਖੋ ਪੂਰੀ ਬਰੀਡ ਦੇ ਵਿੱਚ ਬੱਸੀ ਆ, ਦੇਖੋ ਹਾਈਟ ਲੈਂਥ ਫੁੱਲ ਆ। ਦੁੱਧ ਇਹਨੇ 27-28 ਕਿਲੋ ਪਲੂਣ ਦਿੱਤਾ। ਮਿਲਕ ਵੇਨ ਦੇਖੋ ਤੁਸੀਂ ਇੱਥੋਂ, ਬਾਕੀ ਖੜੀ ਦੀ ਮਿਲਕ ਵੇਨ ਦਿਖਾਵਾਂਗੇ। 3 ਨੰਬਰ ਤੇ ਆ ਗਈ, ਕੱਲ ਦੀ ਸੂਈ ਆ। ਸਟਾਰਟਿੰਗ ਬੋਲੀ 20 ਲੀਟਰ ਆ, ਸਟਾਰਟਿੰਗ ਬੋਲੀ 20 ਲੀਟਰ ਕਰੀ ਇਹਨੇ। ਹਾਈਟ ਲੈਂਥ ਫੁੱਲ ਆ, ਤੁਸੀਂ ਦੇਖ ਸਕਦੇ ਹੋ, ਹਵਾਨਾ ਸੋਹਣਾ ਤਿਆਰ ਕੀਤਾ। ਬਾਕੀ ਤੁਸੀਂ ਦੇਖੋ ਇੱਥੋਂ ਕੱਲਾ ਕੱਲਾ ਨਿਖੜਵਾ ਥਣ ਆ। ਬਰੀਡ ਬਰੂਡ ਦੇ ਵਿੱਚ ਟੌਪ ਦੀ ਬੱਚੀ ਆ, ਦੇਖ ਸਕਦੇ ਹੋ ਤੁਸੀਂ। ਹਜੇ 6 ਦੰਦ ਬੱਚੀ ਆ ਇਹ, 6 ਦੰਦ ਪਿਓਰ ਬੱਚੀ ਆ। ਫੁੱਲ ਹਾਈਟ ਲੈਂਥ ਆ ਗਈ, 30 ਕਿਲੋ ਖੁੱਲਾ ਦੁੱਧ ਕੱਢ ਦੇਣਾ ਬੱਚੀ ਨੇ, ਕਿਉਂਕਿ ਹਾਈਟ ਲੈਂਥ ਬਹੁਤ ਆ ਬੱਚੀ ਦੀ। ਸੋ ਅੱਗੇ ਇਹ ਬੱਚੀ ਥੱਲੇ 16-17 ਕਿਲੋ ਦੁੱਧ ਤਿਆਰ ਆ, ਬਰੀਡ ਦੇ ਵਿੱਚ ਆ ਗਈ, 16-17 ਕਿਲੋ ਦੁੱਧ ਤਿਆਰ ਆ। ਇਹਨੂੰ ਹੱਕ ਪੁੱਤ ਦਰੂ। ਇਹ ਬੱਚੀ ਕੱਲ ਡਿਲੀਵਰੀ ਹੋਈ ਹੈ, ਇਹਦੀ ਮਗਰ ਬੱਚੀ ਹੈ, ਇਹਦੇ ਮਗਰ ਬੱਚੀ ਆ, ਕੱਲ ਸੂਈ ਆ ਇਹ। ਕੱਲਾ ਕੱਲਾ ਨਿਖੜਵਾ ਥਣ ਆ, ਦੁੱਧ ਇਹਨੇ ਵੀ 23-24 ਕਿਲੋ ਖੁੱਲਾ ਦੇ ਦੇਣਾ। ਕੱਲ ਇਹ ਸੂਈ ਆ ਬੱਚੀ। ਸੋ ਅੱਗੇ ਇਹ ਗੱਭਣ ਆ ਹਜੇ, ਇਹ ਬੱਸੀ ਆਪਣੀ ਸੇਲ ਹੋ ਚੁੱਕੀ ਇਹਨੇ ਜਾਣਾਗਾ। ਤੇ ਅੱਗੇ ਆਪਣੀ ਪਹਿਲਣ ਝੋਟੀ ਆ, ਇਹਦੀ ਵੀਡੀਓ ਆਪਾਂ ਕੱਲੀ ਦੀ ਅਪਲੋਡ ਕਰਾਂਗੇ ਜਦੋਂ ਦੁੱਧ ਤਿਆਰ ਹੋ ਗਿਆ। ਹੁਣ ਇਹਦੇ ਥੱਲੇ 11 ਕਿਲੋ ਬੋਲੀ ਆ, 13-14 ਕਿਲੋ ਤਿਆਰ ਦੁੱਧ ਕਰਕੇ ਇਹਦੀ ਦੋ ਦੰਦ ਕੱਟੀ ਆ, ਇਹਦੀ ਵੀਡੀਓ ਪਾਵਾਂਗੇ ਪ੍ਰੋਪਰ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।